ਤਾਂ ਉਧਰ ਪਹਾੜਾਂ ਦੇ ਵਿੱਚ ਭਾਰੀ ਮੀਂਹ ਦੇ ਕਰਕੇ ਉਫਾਨ ਤੇ ਹੈ ਸਤਲੁਜ ਦਰਿਆ। ਸਤਲੁਜ ਦਰਿਆ ਵੀ ਉਫਾਨ ਤੇ ਨਜ਼ਰ ਆ ਰਿਹਾ। ਤਰਨਤਾਰਨ ਦੇ ਹਰੀਕੇ ਇਲਾਕੇ ਦੇ ਪਿੰਡਾਂ ਤੇ ਖਤਰਾ ਮੰਡਰਾ ਰਿਹਾ ਹੈ। ਹਰੀਕੇ ਹੈੱਡ ਤੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ। ਫਿਕਰ ਦੇ ਵਿੱਚ ਨੇ ਨੇੜਲੇ ਪਿੰਡਾਂ ਦੇ ਲੋਕ। ਚਾਹੇ ਸਤਲੁਜ ਦਰਿਆ ਦੀ ਗੱਲ ਹੋਵੇ, ਚਾਹੇ ਬਿਆਸ ਦਰਿਆ ਦੀ ਗੱਲ ਹੋਵੇ, ਲਗਾਤਾਰ ਪਾਣੀ ਦਾ ਪੱਧਰ ਵਾਧਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਹਰੀਕੇ ਹੈੱਡ ਤੇ ਸਤਲੁਜ ਤੇ ਬਿਆਸ ਦਰਿਆ ਦੋਵਾਂ ਦਰਿਆਵਾਂ ਦਾ ਮਿਲਾਨ ਹੁੰਦਾ ਹੈ, ਤਾਂ ਦੋਵੇਂ ਦਰਿਆਵਾਂ ਦੇ ਵਿੱਚ ਹੀ ਪਾਣੀ ਦਾ ਲੈਵਲ, ਪਾਣੀ ਦਾ ਪੱਧਰ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਤਰਨਤਾਰਨ ਦੇ ਹਰੀਕੇ ਇਲਾਕੇ ਦੇ ਪਿੰਡਾਂ ਤੇ ਜਿਸ ਦੇ ਨਾਲ ਖਤਰਾ ਮੰਡਰਾਉਂਦਾ ਹੋਇਆ ਨਜ਼ਰ ਆਇਆ, ਕਿਉਂਕਿ ਪਿਛਲੇ ਸਾਲਾਂ ਦੇ ਦੌਰਾਨ ਇਸ ਇਲਾਕੇ ਦੇ ਵਿੱਚ ਵੱਡੇ ਪੱਧਰ ਤੇ ਕਿਸਾਨਾਂ ਦੀ ਫਸਲ ਦਾ ਨੁਕਸਾਨ ਵੀ ਹੋਇਆ ਸੀ। ਤਾਂ ਸਿੱਧਾ ਰੁਖ ਕਰਾਂਗੇ ਗਰਾਊਂਡ ਜ਼ੀਰੋ ਦਾ ਤਰਨਤਾਰਨ ਦਾ, ਕਿੱਥੋਂ ਸਾਡੇ ਸਹਿਯੋਗੀ ਸਿਧਾਰਥ ਅਰੋੜਾ ਜੁੜ ਚੁੱਕੇ ਨੇ। ਸਿਧਾਰਥ, ਫਿਲਹਾਲ ਕਿਸ ਤਰੀਕੇ ਦੀ ਸਥਿਤੀ ਹੈ ਹਰੀਕੇ ਹੈੱਡ ਦੀ, ਸਤਲੁਜ ਦਰਿਆ ਦੀ, ਕਿੰਨਾ ਕੁ ਪਹਿਲਾਂ ਨਾਲੋਂ ਪਾਣੀ ਦਾ ਪੱਧਰ ਵਾਧਾ ਹੋਇਆ ਨਜ਼ਰ ਆ ਰਿਹਾ ਹੈ?
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਦਿਨ ਪੇ ਦਿਨ ਜਿਹੜਾ ਪਾਣੀ ਦਾ ਪੱਧਰ ਹੈ ਉਹ ਵਾਧਾ ਹੋਇਆ ਦਿਖਾਈ ਦੇ ਰਿਹਾ ਔਰ ਇਸ ਵਕਤ ਹਰੀਕੇ ਦਰਿਆ ਦੇ ਉੱਪਰ ਆਪਾਂ ਮੌਜੂਦ ਹਾਂ। ਇੱਕ ਵਾਰ ਤੁਹਾਨੂੰ ਪਹਿਲਾਂ ਤਸਵੀਰ ਦਿਖਾ ਦਿੰਦੇ ਹਾਂ। ਇਹ ਡਾਊਨਸਟ੍ਰੀਮ ਦੀ ਤਸਵੀਰ ਹੈ, ਜਿਹੜੇ ਕਿ 4 ਗੇਟ ਖੋਲੇ ਗਏ ਨੇ ਔਰ ਇਸ ਤੋਂ ਅਗਲੇ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਅਗਲਾ ਪੁਲ ਹੈ ਉਹ ਤੇ ਇਸ ਤੋਂ ਬਾਅਦ ਜਿਹੜਾ ਹੈ ਥਾੜ ਏਰੀਏ ਦਾ ਪਿੰਡ ਜਿਹੜੇ ਨੇ ਸ਼ੁਰੂ ਹੋ ਜਾਂਦੇ ਨੇ। ਜਿਹੜੇ ਡਾਊਨਸਟ੍ਰੀਮ ਦੇ ਵਿੱਚ ਜਿਹੜੇ ਪਿੰਡ ਆਉਂਦੇ ਨੇ ਥਾੜ ਏਰੀਏ ਦੇ ਵਿੱਚ ਸ਼ੁਰੂ ਹੋ ਜਾਂਦੇ ਨੇ ਔਰ ਇਹ ਸਿੱਧਾ ਦਰਿਆ ਜਿਹੜਾ ਅੱਗੇ ਜਾ ਕੇ ਜਿਹੜਾ ਪਾਕਿਸਤਾਨ ਵਾਲੇ ਪਾਸੇ ਨੂੰ ਜਾ ਕੇ ਨਿਕਲਦਾ ਹੈ। ਔਰ ਜੇ ਗੱਲ ਕੀਤੀ ਜਾਵੇ ਤਾਂ ਇਹਨਾਂ ਪਿੰਡਾਂ ਦੇ ਵਿੱਚ ਖਾਸ ਕਰਕੇ ਧਾੜ ਏਰੀਏ ਦੇ ਕਈ ਪਿੰਡਾਂ ਦੀ ਫਸਲ ਜਿਹੜੀ ਹੈ ਪਾਣੀ ਦੇ ਵਿੱਚ ਡੁੱਬੀ ਆ। ਹਾਲਾਂਕਿ ਪਿਛਲੇ ਦਿਨੀ ਜਿਹੜੇ ਤਰਨਤਾਰਨ ਦੇ ਡੀਸੀ ਰਾਹੁਲ ਨੇ ਉਹਨਾਂ ਵੱਲੋਂ ਵੀ ਇੱਥੇ ਪਹੁੰਚ ਕੇ ਜਾਇਜ਼ਾ ਲਿਆ ਗਿਆ ਔਰ ਦਰਿਆ ਤੇ ਪਹੁੰਚ ਕੇ ਡਰੋਨ ਦੀ ਮਦਦ ਦੇ ਨਾਲ ਉਹਨਾਂ ਨੇ ਇਸ ਚੀਜ਼ ਦਾ ਜਾਇਜ਼ਾ ਲਿੱਤਾ। ਤੇ ਦੱਸ ਦਈਏ ਕਿ ਕਿਸਾਨਾਂ ਦੀ ਉਹ ਪਿਛਲੇ ਦਿਨੀ ਜਿਹੜੀ ਥੋੜੇ ਦਿਨ ਪਹਿਲਾਂ ਦੀ ਗੱਲ ਕਰ ਲਈਏ, 3 ਤੋਂ 4 ਦਿਨ ਪਹਿਲਾਂ ਦੀ, ਤਾਂ ਉਦੋਂ ਕਰੀਬ ਜਿਹੜੀ ਸੀ ਉਹ 5 ਤੋਂ 6-6 ਫੁੱਟ ਡੂੰਘਾ ਪਾਣੀ ਸੀ, ਲੇਕਿਨ ਅੱਜ ਦੀ ਗੱਲ ਕੀਤੀ ਜਾਵੇ ਤਾਂ 35,000 ਕਿਊਸਿਕ ਪਲੱਸ ਪਾਣੀ ਜਿਹੜਾ ਹੈ ਜਿਹੜਾ ਦਰਿਆ ਵੱਲ ਨੂੰ ਚੱਲ ਰਿਹਾ ਔਰ ਡਾਊਨਸਟ੍ਰੀਮ ਵੱਲ ਨੂੰ ਜਿਹੜਾ 27,000 ਕਿਊਸਿਕ ਪਾਣੀ ਜਿਹੜਾ ਲਗਾਤਾਰ ਚੱਲ ਰਿਹਾ। ਔਰ ਇਸੇ ਤਰੀਕੇ ਨਾਲ ਇੱਥੋਂ ਹੀ ਹਰੀਕੇ ਤੋਂ ਦੋ ਜਿਹੜੀਆਂ ਨਹਿਰਾਂ ਨਿਕਲਦੀਆਂ ਨੇ, ਰਾਜਸਥਾਨ ਫੀਡਰ ਤੇ ਰਾਜਸਥਾਨ ਫੀਡਰ, ਉਹਨਾਂ ਵੱਲ ਵੀ ਜਿਹੜਾ ਪੂਰਾ ਪਾਣੀ ਇਸ ਜ਼ੋਰ ਦੇ ਨਾਲ ਜਾ ਰਿਹਾ। ਰਾਜਸਥਾਨ ਅਤੇ ਫਿਰੋਜ਼ਪੁਰ ਫੀਡਰ ਦੇ ਵਿੱਚ ਵੀ ਪੂਰਾ ਜ਼ੋਰਾਂ ਦੇ ਨਾਲ ਨਹਿਰਾਂ ਦੇ ਵਿੱਚ ਪਾਣੀ ਜਾ ਰਿਹਾ। ਔਰ ਇਸ ਵਕਤ ਅਸੀਂ ਡਾਊਨਸਟ੍ਰੀਮ ਦੀਆਂ ਤੁਹਾਨੂੰ ਐਕਸਕਲੂਸਿਵ ਤਸਵੀਰਾਂ ਦਿਖਾ ਰਹੇ ਹਾਂ। ਇੱਥੇ ਇਹ ਜਿਹੜਾ ਦਰਿਆ ਪੁਲ ਹੈ ਔਰ ਇੱਥੇ ਜਿਹੜੇ ਸਦਾ ਲਈ ਜਿਹੜੇ ਗੇਟ ਬੰਦ ਰਹਿੰਦੇ ਨੇ, ਇਹ ਵੀ ਜਗ੍ਹਾ ਸੁੱਕੀ ਰਹਿੰਦੀ ਹੈ ਅੱਜ ਦੀ ਡੇਟ ਦੇ ਵਿੱਚ। ਹਾਲਾਂਕਿ ਉਧਰਲੇ ਪਾਸੇ ਨੂੰ ਪਾਣੀ ਨਹੀਂ ਛੱਡਿਆ ਜਾਂਦਾ, ਲੇਕਿਨ ਡਾਊਨਸਟ੍ਰੀਮ ਦੇ ਇਸ ਵਕਤ 4 ਗੇਟ ਖੋਲੇ ਗਏ ਨੇ, ਜਿਸ ਤਰੀਕੇ ਨਾਲ ਜਿਹੜਾ ਪਾਣੀ ਜਿਹੜਾ ਅੱਗੇ ਨੂੰ ਜਾਂਦਾ ਹੋਇਆ ਦਿਖਾਈ ਦੇ ਰਿਹਾ। ਔਰ ਜੇ ਗੱਲ ਕੀਤੀ ਜਾਵੇ ਤਾਂ ਬਿਆਸ ਸਤਲੁਜ ਸੰਗਮ ਜਿਹੜਾ ਇੱਥੇ ਹੁੰਦਾ ਔਰ ਦੋਵੇਂ ਦਰਿਆ ਇੱਥੇ ਮਿਲਦੇ ਨੇ। ਉਸ ਤੋਂ ਬਾਅਦ ਜਿਹੜਾ ਪਾਣੀ ਨਹਿਰਾਂ ਵੱਲ ਨੂੰ ਵੀ ਛੱਡਿਆ ਜਾਂਦਾ ਹੈ ਅਤੇ ਅੱਗੇ ਨੂੰ ਵੀ ਕੱਢਿਆ ਜਾਂਦਾ ਹੈ ਅਗਰ ਪਾਣੀ ਦਾ ਫਲੋ ਜਦੋਂ ਜ਼ਿਆਦਾ ਹੁੰਦਾ ਹੈ। ਔਰ ਦੱਸ ਦਈਏ ਕਿ 2023 ਦੇ ਵਿੱਚ ਵੀ ਇਸੇ ਏਰੀਏ ਦੇ ਵਿੱਚ, ਧਾੜ ਏਰੀਏ ਦੇ ਪਿੰਡਾਂ ਦੇ ਵਿੱਚ ਕਿਸਾਨਾਂ ਨੂੰ ਇੱਕ ਵੱਡੀ ਮਾਰ ਪਈ ਸੀ, ਜਦੋਂ ਕਈ ਏਕੜ ਫਸਲ ਜਿਹੜੀ ਸੀ ਪਾਣੀ ਦੇ ਵਿੱਚ ਡੁੱਬ ਗਈ ਸੀ ਅਤੇ ਕਾਫੀ ਜਿਹੜਾ ਪਾਣੀ ਆ ਗਿਆ ਸੀ। ਔਰ ਦੱਸ ਦਈਏ ਕਿ ਹੁਣ ਫੇਰ 2 ਸਾਲਾਂ ਬਾਅਦ ਜਿਵੇਂ ਆਪਣੇ ਜਿਵੇਂ ਸਹਿਯੋਗੀ ਜਿਹੜੇ ਨੇ ਸਾਡੇ ਉੱਥੋਂ ਦੇ ਪ੍ਰਿੰਸ ਜੀ ਨੇ, ਉਹਨਾਂ ਨੇ ਵੀ ਜਿਹੜੀਆਂ ਗੱਲਬਾਤ ਸਾਂਝੀ ਕੀਤੀ।
ਜੀ ਠੀਕ ਹੈ ਜੀ,
ਉਹਨਾਂ ਨੇ ਵੀ ਦੱਸਿਆ ਕਿ ਮੰਡ ਖੇਤਰ ਦੇ ਵਿੱਚ ਵੀ ਜਿਹੜਾ ਤਸਵੀਰਾਂ ਦਿਖਾਈਆਂ ਔਰ ਇਸੇ ਤਰੀਕੇ ਨਾਲ ਇਹ ਇਸ ਵਕਤ ਪਹਾੜ ਏਰੀਏ।
ਠੀਕ ਹੈ ਸਰਦਾਰ, ਤੇ ਫਿਲਹਾਲ ਦੀਆਂ ਪੂਰੀਆਂ ਹਰੀਕੇ ਹੈੱਡ ਦੀਆਂ ਤਸਵੀਰਾਂ ਵਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਸਤਲੁਜ ਦਰਿਆ ਦੇ ਵਿੱਚ ਵੀ ਤੇ ਬਿਆਸ ਦਰਿਆ ਦੇ ਵਿੱਚ ਹੀ ਪਾਣੀ ਦਾ ਲੈਵਲ ਲਗਾਤਾਰ ਵਧਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਇਸ ਨੂੰ ਲੈ ਕੇ ਪ੍ਰਸ਼ਾਸਨ ਵੀ ਲਗਾਤਾਰ ਅਲਰਟ ਹੈ।